ਬਈ ਆ ਲਓ, ਹੁਣ ਆ ਗਿਆ ਡਰਾਮਾ ਕਰਕੇ ਲੁੱਟਣ ਵਾਲਾ ਇਹ ਸ਼ਾਤਰ ਗੈਂਗ। ਪਹਿਲਾਂ ਮੋਢਾ ਮਾਰ ਕੇ ਸੁੱਟਦੇ ਨੇ ਫੋਨ, ਫਿਰ ਸੀਸੀਟੀਵੀ 'ਚ ਕੈਦ ਡਰਾਮਾ ਗੈਂਗ ਦੀ ਤੁਸੀਂ ਵੀ ਦੇਖੋ ਇਹ ਕਰਤੂਤ ਤੇ ਇਸ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਰ ਰੋਜ਼ ਐਸੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤਾਂ ਹੁਣ ਇਹਨਾਂ ਲੁਟੇਰਿਆਂ ਨੇ ਇੱਕ ਨਵਾਂ ਤਰੀਕਾ ਅਪਣਾ ਲਿਆ। ਇਸ ਵੀਡੀਓ ਦੇ ਵਿੱਚ ਜੇਕਰ ਤੁਸੀਂ ਵੀ ਦੇਖੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੋਧਪੁਰ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਜੋ ਕਿ ਇੱਕ ਛੋਟੇ ਜਿਹੇ ਮੁੰਡੇ ਦੇ ਨਾਲ ਉਹ ਰਸਤੇ ਦੇ ਵਿੱਚੋਂ ਲੰਘ ਰਿਹਾ ਹੈ। ਪਹਿਲਾਂ ਤਾਂ ਲੁਟੇਰੇ ਉਸ ਨੂੰ ਰੋਕਦੇ ਨੇ, ਇੱਕ ਮੁੰਡਾ ਉਸ ਨੂੰ ਰੋਕਦਾ ਏ, ਉਸ ਦੇ ਵਿੱਚ ਵੱਜਦਾ ਏ, ਤਾਂ ਜਦੋਂ ਉਸ ਦਾ ਮੋਬਾਈਲ ਨੀਚੇ ਗਿਰ ਜਾਂਦਾ ਹੈ ਤਾਂ ਫਿਰ ਉਸ ਦੇ ਸਿਰ ਦੇ ਉੱਤੇ ਇਹ ਕਲੇਮ ਪਾਉਂਦਾ ਹੈ ਕਿ ਉਸ ਦਾ ਮੋਬਾਈਲ ਉਸ ਦੇ ਕਰਕੇ ਗਿਰਿਆ, ਜਿਸ ਕਰਕੇ ਉਸ ਤੋਂ ਪੈਸੇ ਮੰਗਣ ਲੱਗ ਜਾਂਦਾ ਏ। ਤਾਂ ਦੇਖੋ, ਜਿਵੇਂ ਤਿੰਨ ਮੋਟਰਸਾਈਕਲ ਦੇ ਉੱਤੇ ਮੁੰਡੇ ਬੈਠ ਕੇ ਆਉਂਦੇ ਨੇ, ਤਾਂ ਇਹ ਸਾਰੇ ਚਾਰੇ ਰਲ ਕੇ ਉਸ ਵਿਅਕਤੀ ਦੇ ਉੱਤੇ ਦਬਾਅ ਪਾਉਂਦੇ ਨੇ ਕਿ ਉਹਨਾਂ ਨੂੰ ਪੈਸੇ ਕੱਢ ਕੇ ਦੇਵੇ। ਜਦੋਂ ਤੱਕ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਨਹੀਂ ਦਿੰਦਾ, ਉਦੋਂ ਤੱਕ ਉਸ ਦਾ ਖਹਿੜਾ ਨਹੀਂ ਛੱਡਦੇ ਹੈਗੇ। ਸਾਰੀ ਸੀਸੀਟੀਵੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਇਹ ਸੀਸੀਟੀਵੀ ਘਟਨਾ ਨੂੰ ਦੇਖ ਕੇ ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਇਹਨਾਂ ਲੋਕਾਂ ਤੋਂ ਸਾਵਧਾਨ ਜ਼ਰੂਰ ਹੋ ਜਾਇਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਿਓ।